हेलो, सत श्री अकाल जी। यहाँ पंजाब में 15 साल हो गए हमें यहाँ दुकान लगाते और हर साल Rauza sharif का मेला होता है और यहाँ पर बड़ी बड़ी दूर से आते हैं, पाकिस्तान से, गुजरात से, अहमदाबाद से, हर जगह से, हर दुनिया के हर ज़िले से आदमी आता है यहाँ पर।
ਹੂੰ ਹੂੰ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਸਰਹੰਦ ਤੇ ਇੱਥੇ Rauza sharif ਜੀ ਦੇ ਸਥਾਨ ਤੇ ਬਹੁਤ ਵੱਡਾ ਮੇਲਾ ਲੱਗਿਆ। ਤੁਹਾਨੂੰ ਸਾਰਾ ਅੱਜ ਆਪਾਂ ਇਹ ਮੇਲਾ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਅੱਜ ਦਾ ਇਹ ਮੇਲਾ। ਲਓ ਜੀ, ਆਪਾਂ ਫਾਟਕਾਂ ਤੋਂ ਅੱਗੇ ਆ ਗਏ ਤੇ ਅੱਗੇ ਜਿਵੇਂ ਤੁਹਾਨੂੰ ਆ ਦੁਕਾਨਾਂ ਮਿਲ ਜਾਣਗੀਆਂ ਕੱਪੜੇ ਦੀਆਂ ਪਹਿਲਾਂ ਸਟਾਰਟਿੰਗ ਦੇ ਵਿੱਚ ਹੀ। ਤੇ ਜਦੋਂ ਤੁਸੀਂ ਜਾਓਗੇ ਦਰਗਾਹ ਵੱਲ ਨੂੰ ਤਾਂ ਰਸਤੇ ਤੁਹਾਨੂੰ ਐਵੇਂ ਦੀਆਂ ਕੱਪੜੇ ਦੀਆਂ ਦੁਕਾਨਾਂ ਮਿਲ ਜਾਣਗੀਆਂ ਤੇ ਬਹੁਤ ਸਾਰਾ ਕੱਪੜਾ ਤੁਹਾਨੂੰ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਚੱਲਦੇ ਹਾਂ ਆਪਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਮੇਲਾ। ਤੇ ਅੱਜ ਵੈਸੇ ਲਾਸਟ ਦਿਨ ਆ। ਤੇ ਲਓ ਜੀ, ਅੱਗੇ ਵੀ ਦੁਕਾਨਾਂ ਆ ਗਈਆਂ ਜਿਵੇਂ ਕੱਪੜੇ ਦੀਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਹੁਤ ਇਕੱਠ ਆ। ਲਓ ਜੀ, ਆਹ ਦੁਕਾਨਾਂ ਆ ਗਈਆਂ ਜਿਵੇਂ। ਤੇ ਆਪਾਂ ਚੱਲਦੇ ਹਾਂ Rauza sharif ਜੀ ਦੇ ਸਥਾਨ ਤੇ, ਤੇ ਜਿੱਥੇ ਬਹੁਤ ਭਾਰੀ ਮੇਲਾ ਲੱਗਿਆ ਹੋਇਆ ਜੀ। ਤੇ ਚੱਲਦੇ ਹਾਂ ਆਪਾਂ ਅੰਦਰ। ਲਓ ਜੀ, ਇੱਥੇ ਐਵੇਂ ਕੱਪੜੇ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਵੱਡੀਆਂ ਵੱਡੀਆਂ ਕੱਪੜੇ ਦੀਆਂ ਦੁਕਾਨਾਂ ਲੱਗੀਆਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਐਵੇਂ ਤਾਂ ਕੱਪੜਾ ਸਾਰਾ ਤੇ ਵਧੀਆ ਕੱਪੜਾ ਹੁੰਦਾ। ਲਓ ਵੀ, ਐਵੇਂ ਸਾਰੇ ਦੇ ਕੱਪੜੇ ਦੀਆਂ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਅੱਜ ਲਾਸਟ ਦਿਨ ਆ ਮੇਲੇ ਦਾ ਤੇ ਤੁਹਾਨੂੰ ਅੱਜ ਦਾ ਆਪਾਂ ਮੇਲਾ ਸਾਰਾ ਦਿਖਾਵਾਂਗੇ ਇਹ। ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਜਿਵੇਂ ਆਹ ਦੇਖੋ। ਲਓ ਵੀ, ਇਹ ਬਾਈ ਹੁਣੀ ਵੈਸੇ ਉਰੇ ਪੱਕੇ ਹੁੰਦੇ ਆ ਤੇ ਤੁਸੀਂ ਆ ਸਕਦੇ ਹੋ। ਤੇ ਚੱਲਦੇ ਹਾਂ ਆਪਾਂ, ਤੁਹਾਨੂੰ ਅੱਜ ਸਾਰਾ ਇਹ ਮੇਲਾ ਦਿਖਾਵਾਂਗੇ। ਲਓ ਜੀ, ਤੇ ਇੱਧਰ ਵੀ ਦੁਕਾਨਾਂ ਨੇ, ਤੁਹਾਨੂੰ ਆਪਾਂ ਇਹ ਵੀ ਦਿਖਾਵਾਂਗੇ। ਲਓ ਜੀ, ਸਾਹਮਣੇ ਆ ਗਈ ਆਪਣੀ ਐਂਟਰੀ ਤੇ ਇੱਥੋਂ ਆਪਾਂ ਕਰਾਂਗੇ ਐਂਟਰੀ। ਸਾਹਮਣੇ ਆ ਗਿਆ ਮੇਨ ਗੇਟ ਤੇ ਚੱਲਦੇ ਹਾਂ ਆਪਾਂ ਅੰਦਰ, ਐਂਟਰ ਕਰਦੇ ਹਾਂ। ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਸਾਹਮਣੇ ਆ ਗਈ ਆਪਣੀ ਐਂਟਰੀ ਤੇ ਚੱਲਦੇ ਹਾਂ ਆਪਾਂ ਅੰਦਰ। ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਕਿੰਨਾ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਇਕੱਠ ਆ ਜੀ ਅੱਜ, ਤੇ ਕਿਉਂਕਿ ਅੱਜ ਲਾਸਟ ਡੇ ਆ। ਤੇ ਬਾਕੀ ਐਵੇਂ ਤੇ ਸਾਰਾ ਕੱਪੜਾ ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਅੰਦਰ ਤੇ ਬਹੁਤ ਜ਼ਿਆਦਾ ਇਕੱਠ ਆ ਜਿਵੇਂ ਤੁਸੀਂ ਦੇਖ ਰਹੇ ਹੋ। ਲਓ ਜੀ, ਤੇ ਦੇਖੋ, ਤੇ ਅੱਜ ਹੈਗਾ ਲਾਸਟ ਦਿਨ ਜੀ।
ਬਾਕੀ ਮਖਾਣੇ ਹਨਾ, ਤੇ ਬਾਈ ਉਹਨੇ ਕਹਿੰਦੇ ਪਹਿਲਾਂ ਖਾਓ।
कौन से चैनल से हो?
YouTube ਪਰ ਸਰਚ ਕਰ ਲਓ ਵੀ। ਬਾਈ ਉਹਨਾਂ ਨੇ ਆਪਾਂ ਨੂੰ ਆਹ ਚੀਜ਼ ਦਿੱਤੀ, ਬਾਈ ਉਹਨੇ ਕਹਿੰਦੇ ਇਹਨੂੰ ਸੋਨ ਹਲਵਾ ਬੋਲਦੇ ਆ ਤੇ ਬਹੁਤ ਟੇਸਟੀ ਆ।
ये यूपी वालों की दुकान है, डिस्ट्रिक्ट जिला बिजनौर, नजीबाबाद।
ਤੇ ਐ ਠੀਕ ਆ ਜੀ, ਓਕੇ ਜੀ।
ये यूपी वालों की दुकान है, यहाँ हर साल लगती है रोज़े शरीफ को।
ਲਓ ਜੀ, ਓਕੇ ਜੀ। ਰੋਜ਼ੇ ਸ਼ਰੀਫ ਤੇ ਬਾਈ ਉਹਨੇ ਕਹਿੰਦੇ ਇੱਕ ਸਾਲ ਲਾਉਣੇ ਆ। Thank you ਵੀਰੇ, ਤੇ ਬਾਈ ਉਹਨਾਂ ਦਾ ਧੰਨਵਾਦ। ਲਓ ਜੀ, ਤੇ ਬਹੁਤ ਜਿਵੇਂ ਇਕੱਠ ਆ। ਬਾਕੀ ਤੁਹਾਨੂੰ ਹੋਰ ਦਿਖਾਉਣੇ ਆ ਇੱਧਰ ਜਿਵੇਂ ਆਹ ਦੇਖੋ ਵੀ। ਲਓ ਜੀ, ਅੱਗੇ ਆ ਗਿਆ ਸੀਰਮਾਲ ਤੇ ਆਹ ਪੈਕਿੰਗ ਹੋ ਰਹੀ ਹੈ ਇੱਧਰ ਸਾਰੀ। ਤੇ ਜਿਵੇਂ ਆਪਾਂ ਘਰੇ ਮਿੱਠੀ ਰੋਟੀ ਬਣਾਉਂਦੇ ਨਾ, ਉਹ ਚੀਜ਼ ਹੁੰਦੀ ਆ ਇਹ। ਬਾਕੀ ਅੱਗੇ ਵੀ ਐਵੇਂ ਜਿਹੀਆਂ ਦੁਕਾਨਾਂ ਹੋਰ ਨੇ। ਤੇ ਮਖਾਣੇ ਲਓ ਵੀ, ਦੇਖੋ ਕਿੰਨਾ ਇਕੱਠ ਆ ਨਾ। ਲਓ ਵੀ ਤੁਹਾਨੂੰ ਆਪਾਂ ਹਲਵਾ ਪਰਾਂਠਾ ਦਿਖਾਉਂਦੇ ਆ। ਆਹ ਦੇਖੋ, ਇਹ ਆ ਜੀ ਹਲਵਾ ਪਰਾਂਠਾ। ਬਾਕੀ ਇੱਧਰ ਬਹੁਤ ਸੰਗਤ ਦਾ ਇਕੱਠ ਆ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਐਵੇਂ ਦੀਆਂ ਅੰਦਰ ਐਵੇਂ ਸਟਾਲਾਂ ਲੱਗੀਆਂ ਹੋਈਆਂ ਮਤਲਬ। ਲਓ ਵੀ, ਤੇ ਬਹੁਤ ਜ਼ਿਆਦਾ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਅੱਗੇ ਜਿਵੇਂ ਕੱਪੜੇ ਦੀਆਂ ਆ ਗਈਆਂ ਹਨਾ। ਆ ਲਓ ਵੀ, ਤੇ ਆ ਜਿਵੇਂ ਕੱਪੜੇ ਦੀਆਂ ਆ ਗਈ ਦੁਕਾਨਾਂ ਅੱਗੇ, ਤੇ ਬਾਕੀ ਹੋਰ ਵੀ ਕਾਫੀ ਸਮਾਨ ਆ। ਤੇ ਆ ਇੱਤਰ ਪਏ ਨੇ ਜਿਵੇਂ ਹਨਾ। ਲਓ ਵੀ, ਤੇ ਇੱਧਰ ਵੀ ਸਾਰੀਆਂ ਐਵੇਂ ਦੁਕਾਨਾਂ ਨੇ ਤੇ ਇਕੱਠ ਬਹੁਤ ਜ਼ਿਆਦਾ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਲਓ ਵੀ ਦੇਖੋ ਕਿੰਨਾ ਇਕੱਠ ਆ।
एक बच्चा।
ਲਓ ਵੀ ਤੁਹਾਨੂੰ ਅੰਦਰ ਵੀ ਮਿਲ ਜਾਣਗੇ ਤੇ ਐਵੇਂ ਬਾਈ ਹੁਣੀਆਂ ਕੋਲੋਂ। ਲਓ ਜੀ, ਲਓ ਜੀ, ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡ ਦੁਕਾਨਾਂ ਦਿਖਾਉਂਦੇ ਆ ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਹ ਸਾਰੀਆਂ ਜਿਵੇਂ ਦੁਕਾਨਾਂ ਨੇ ਤੇ ਇੱਥੋਂ ਤੁਹਾਨੂੰ ਕਾਫੀ ਸਮਾਨ ਮਿਲ ਜੂਗਾ। ਲਓ ਜੀ, ਤੇ ਇਕੱਠ ਦੇਖੋ ਕਿੰਨਾ ਜ਼ਿਆਦਾ ਹੈ ਨਾ। ਤੇ ਆਹ ਇੱਧਰ ਜਿਵੇਂ ਪਕੌੜੇ ਹੈ ਨਾ, ਹੋਰ ਕਾਫੀ ਸਮਾਨ ਜਿਵੇਂ ਇੱਧਰ ਬਣਦਾ ਤੇ ਐਵੇਂ ਦੁਕਾਨਾਂ ਨੇ ਸਾਰੀਆਂ ਅੰਦਰ। ਲਓ ਜੀ, ਬਾਕੀ ਤੁਹਾਨੂੰ ਬਾਹਰਲੀ ਸਾਈਡ ਵੀ ਦਿਖਾਵਾਂਗੇ ਆਪਾਂ ਤੇ ਬਾਕੀ ਇੱਧਰ ਵੀ ਹੈਗੀਆਂ ਨੇ। ਲਓ ਜੀ, ਬਾਕੀ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਤੇ ਅੱਜ ਹੈਗਾ ਲਾਸਟ ਦਿਨ। ਲਓ ਜੀ, ਤੇ ਆਹ ਬਾਈ ਨੇ ਨਾਂ ਦੱਸਿਆ ਸੀ, ਮੈਂ ਭੁੱਲ ਗਿਆ ਹੁਣ। ਤੇ ਆਹ ਪਤਾ ਨਹੀਂ ਪਰੌਂਠਾ ਦੱਸਿਆ ਸੀ ਬਾਈ ਨੇ। ਲਓ ਜੀ, ਲਓ ਜੀ, ਆਹ ਦੇਖੋ। ਲਓ ਵੀ ਸੀ ਮਾਲ, ਤੇ ਆਪਾਂ ਦਾ ਚੀਜ਼ ਪਹਿਲੀ ਵਾਰ ਦੇਖੀ ਆ ਤੇ ਬਾਈ ਹੁਣੀ ਕਹਿੰਦੇ ਮਿੱਠਾ ਹੁੰਦਾ ਇਹ। ਇਹ 100 ਦੇ ਦੋ ਨੇ ਇਹ। ਲਓ ਜੀ, ਇਹ ਫਿਰ ਤੁਸੀਂ ਪੈਕ ਕਰਕੇ ਦਿੰਦੇ ਨੇ, ਕੋਈ ਲੈ ਕੇ ਜਾਂਦਾ? ਐਸੇ ਪੈਕ ਹੋ ਕੇ ਮਿਲਦਾ ਹੈ। ਠੀਕ ਹੈ। ਤੇ ਬਾਈ ਹੁਣੀ ਕਹਿੰਦੇ ਵੀ ਐਵੇਂ ਪੈਕ ਹੋ ਕੇ ਮਿਲਦਾ ਜਿਵੇਂ ਆ ਦੇ। ਤੇ ਬਾਕੀ ਇੱਧਰ ਚਾਵਲ। ਲਓ ਜੀ, ਤੇ ਦੇਖੋ ਕਿੰਨਾ ਇਕੱਠ ਆ ਹਨਾ। ਲਓ ਵੀ ਦੇਖੋ, ਤੇ ਬਾਕੀ ਅੱਗੇ ਆ ਜਿਵੇਂ ਦੁਪੱਟੇ ਆ ਗਏ ਹਨਾ, ਇਤਰ ਆ ਗਏ ਹਨਾ, ਹੋਰ ਕਾਫੀ ਸਮਾਨ ਤੁਹਾਨੂੰ ਮਿਲ ਜੂਗਾ ਇੱਥੋਂ। ਲਓ ਵੀ ਰੁਮਾਲਾਂ ਹੋ ਗਈਆਂ ਜਿਵੇਂ ਹਨਾ। ਲਓ ਵੀ ਆਹ ਦੇਖੋ, ਤੇ ਦੇਖੋ ਕਿੰਨਾ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਲਓ ਵੀ ਇਕੱਠ ਦੇਖੋ ਕਿੰਨਾ ਜ਼ਿਆਦਾ ਹੋ ਗਿਆ, ਤੇ ਗਰਮੀ ਵੀ ਬਹੁਤ ਆ, ਪਰ ਸੰਗਤ ਦਾ ਇਕੱਠ ਦੇਖੋ। ਲਓ ਜੀ ਦੇਖੋ ਵੀ ਕਿੰਨਾ ਇਕੱਠ ਹੋ ਗਿਆ ਸੰਗਤ ਦਾ। ਲਓ ਜੀ ਹੁਣ ਆਪਾਂ ਆ ਗਏ ਬਾਹਰਲੀ ਸਾਈਡ। ਹੁਣ ਤੁਹਾਨੂੰ ਬਾਹਰਲੀ ਸਾਈਡ ਦੁਕਾਨਾਂ ਦਿਖਾਉਂਦੇ ਆ। ਤੇ ਬਾਹਰਲੀ ਸਾਈਡ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਬਹੁਤ ਇਕੱਠ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਰੋਡ ਜਾਮ ਹੋਇਆ ਪਿਆ ਨਾ, ਤੇ ਬਹੁਤ ਇਕੱਠ ਆ। ਪਹਿਲਾਂ ਮੈਂ ਤੁਹਾਨੂੰ ਇੱਧਰਲੀ ਸਾਈਡ ਦਿਖਾ ਦਾਂ ਤੇ ਫਿਰ ਮੈਂ ਤੁਹਾਨੂੰ ਉੱਧਰਲੀ ਸਾਈਡ ਦਿਖਾਊਂਗਾ। ਜਿਵੇਂ ਆਹ ਦੇਖੋ ਬਾਹਰਲੀ ਸਾਈਡ ਵੀ ਐਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਤੇ ਅੱਜ ਇਹਦਾ ਲਾਸਟ ਦਿਨ ਆ ਮੇਲੇ ਦਾ। ਲਓ ਵੀ ਤੇ ਆਹ ਬੈਗ ਵਗੈਰਾ ਪਏ ਨੇ, ਬਾਕੀ ਬੱਚੇ ਦੀਆਂ ਖੇਡਾਂ ਆ ਗਈਆਂ ਜਿਵੇਂ ਆਹ ਪਈਆਂ ਨੇ ਹਨਾ। ਲਓ ਵੀ ਤੇ ਇਹ ਵੀ ਸੇਲ ਲੱਗੀ ਹੋਈ ਆ, 20 ਰੁਪਏ 30 ਰੁਪਏ ਐਵੇਂ ਸੇਲ ਆ ਸਾਰੀ। ਤੇ ਐਵੇਂ ਬੈਗ ਆ ਗਏ। ਤੇ ਚੱਲਦੇ ਹਾਂ ਆਪਾਂ ਦੂਜੀ ਸਾਈਡ, ਹੁਣ ਤੁਹਾਨੂੰ ਆਪਾਂ ਦੂਜੀ ਸਾਈਡ ਦਿਖਾਉਂਦੇ ਹਾਂ। ਲਓ ਵੀ ਤੇ ਬਹੁਤ ਜ਼ਿਆਦਾ ਇਕੱਠ ਆ, ਤੇ ਮੰਨ ਲਾ ਜੇ ਆਪਾਂ ਕਹੀਏ ਵੀ ਰੋਡ ਨੂੰ ਸਾਹ ਨਹੀਂ ਮਿਲਦਾ। Rauza sharif ਜੀ ਦੇ ਸਥਾਨ 'ਤੇ ਬਹੁਤ ਜ਼ਿਆਦਾ ਇਕੱਠ ਆ ਤੇ ਬਹੁਤ ਭਾਰੀ ਮੇਲਾ ਜਿਵੇਂ ਲੱਗਿਆ ਆ। ਲਓ ਵੀ ਤੇ ਆਹ ਦੇਖੋ ਇੱਧਰ, ਲਓ ਵੀ ਤੇ ਆਹ ਦੇਖੋ ਦੁਕਾਨਾਂ, ਜਿਵੇਂ ਆਹ ਅਖਰੋਟ ਪਏ ਨੇ ਹਨਾ, ਅਖਰੋਟ ਦੇਖੋ, ਅਖਰੋਟ ਪਏ ਨੇ। ਬਾਈ ਕੀ ਰੇਟ ਨੇ ਅਖਰੋਟ?
250।
250 ਕਿੱਲੋ, 250 ਰੁਪਏ ਕਿੱਲੋ। ਲਓ ਜੀ, ਤੇ ਜਿਵੇਂ ਪਰਸ ਵਗੈਰਾ ਆ ਗਏ ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਬਾਹਰਲੀ ਸਾਈਡ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇਕੱਠ ਬਹੁਤ ਜ਼ਿਆਦਾ ਆ। ਬਾਕੀ ਆ ਗਏ ਪਰਸ, ਲੇਡੀਜ਼ ਪਰਸ ਹੋ ਗਏ ਜਿਵੇਂ ਹਨਾ, ਤੇ ਬਾਕੀ ਜਵੈਲਰੀ ਹੋ ਗਈ, ਸਾਰਾ ਤੁਹਾਨੂੰ ਤੇ ਦੁਕਾਨਾਂ ਮਿਲ ਜਾਣਗੀਆਂ ਐਵੇਂ ਦੀਆਂ। ਲਓ ਵੀ ਦੇਖੋ, ਤੇ ਬਹੁਤ ਦੂਰ ਤੱਕ ਨੇ ਦੁਕਾਨਾਂ ਜੇ ਆਪਾਂ ਗੱਲ ਕਰੀਏ। ਤੇ ਆਹ ਜਿਵੇਂ ਡੇਲੀ ਯੂਜ਼ ਹੋਣ ਵਾਲਾ ਸਮਾਨ ਆ ਗਿਆ ਆਪਣੇ ਘਰਾਂ 'ਚ ਹਨਾ। ਲਓ ਜੀ, ਤੇ ਬਾਕੀ ਬਾਈ ਉਹਨਾਂ ਤਰਪਾਲ ਤਾਣ ਲਈ, ਕਿਉਂਕਿ ਧੁੱਪ ਬਹੁਤ ਜ਼ਿਆਦਾ ਆ ਨਾ ਤੇ ਗਰਮੀ ਬਹੁਤ ਆ। ਲਓ ਵੀ, ਤੇ ਐਵੇਂ ਸਾਰੀਆਂ ਦੁਕਾਨਾਂ ਨੇ। ਤੇ ਆਹ ਦੇਖੋ ਪਰਸ ਕਿੰਨੇ ਸੋਹਣੇ ਨੇ, ਦੇਖ ਸਕਦੇ ਹੋ। ਲਓ ਵੀ ਆਹ ਬਾਈ ਹੁਣੀ ਉਰੇ ਪੱਕੀ ਹੁੰਦੇ ਨੇ ਤੇ ਇੱਥੋਂ ਤੁਹਾਨੂੰ ਬਹੁਤ ਸੋਹਣਾ ਸੋਹਣਾ ਵਧੀਆ ਵਧੀਆ ਕੱਪੜਾ ਮਿਲ ਜੂਗਾ ਕਾਟਨ ਦਾ ਜਿਵੇਂ। ਤੇ ਜਿਵੇਂ ਆਹ ਪਏ ਨੇ, ਤੇ ਇਹ ਬਾਈ ਹੁਣੀ ਪੱਕੀ ਉਰੇ ਹੁੰਦੇ ਨੇ। ਲਓ ਵੀ ਦੇਖੋ, ਕਿਹੜਾ ਕੱਪੜਾ ਹੁੰਦਾ ਵੀਰੇ? ਕਾਟਨ ਦਾ ਇਹ? ਠੀਕ ਆ ਜੀ, ਕਾਟਨ ਦਾ ਕੱਪੜਾ ਹੁੰਦਾ ਇਹ। ਤੇ ਜਿਵੇਂ ਐਵੇਂ ਦੁਕਾਨਾਂ ਹੁੰਦੀਆਂ ਨੇ ਸਾਰੀਆਂ ਲਵੇ ਲਵੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ ਵੀ, ਤੇ ਬਹੁਤ ਸੋਹਣੇ ਪ੍ਰਿੰਟ ਪਏ ਨੇ ਹਨਾ, ਤੇ ਬਹੁਤ ਸੋਹਣਾ ਕੱਪੜਾ ਆਪਾਂ ਕਹਿ ਸਕਦੇ ਹਾਂ। ਤੇ ਜਿਵੇਂ ਆਹ ਦੇਖੋ, ਸਾਰਾ ਤੁਹਾਨੂੰ ਮਿਲ ਜੂਗਾ ਜਿਵੇਂ। ਲਓ ਜੀ, ਆਹ ਪਿਆ ਜਿਵੇਂ ਹਨਾ, ਤੇ ਇਹ ਬਾਈ ਹੁਣੀ ਪੱਕੀ ਉਰੇ ਹੁੰਦੇ ਨੇ। ਲਓ ਜੀ,
उधर वहाँ मैं इंटरव्यू लूँगा।
ਤੇ ਬਾਈ ਕਹਿੰਦਾ ਭਾਈ ਮੈਂ ਇੰਟਰਵਿਊ ਦਊਂਗਾ, ਦੱਸੂਗਾ। ਮੈਂ ਕਿਹਾ ਚੱਲ ਦੱਸ ਦੇ, ਕੋਈ ਗੱਲ ਨਹੀਂ।
अब आप पीछे को।
ਆਹ ਲਾ ਲਓ। ਲਓ ਜੀ, ਬਾਈ ਹੁਣੀ ਆਪਾਂ ਨੂੰ ਕੱਪੜੇ ਬਾਰੇ ਦੱਸਣਗੇ ਥੋੜ੍ਹਾ ਜਿਹਾ। ਤੇ ਹਾਂਜੀ ਬਾਈ ਜੀ।
हेलो, सत श्री अकाल जी। यहाँ पंजाब में 15 साल हो गए हमें यहाँ दुकान लगाते और हर साल Rauza sharif का मेला होता है और यहाँ पर बड़ी बड़ी दूर से आते हैं, पाकिस्तान से, गुजरात से, अहमदाबाद से, हर जगह से, हर दुनिया के हर ज़िले से आदमी आता है यहाँ पर।
ਹੂੰ ਹੂੰ
और यहाँ पर हम ये कपड़ा बेचते हैं कुर्ते पजामे का। ये सेल्फ डिज़ाइन होता है, इसमें डिज़ाइन आपको बहुत सारे मिल जाएंगे, जैसे कि ये डिज़ाइन, या इसे बोलते हैं चिकनकारी।
ਠੀਕ ਹੈ ਜੀ। ਲਓ ਜੀ ਬਾਈ ਜੀ, ਠੀਕ ਹੈ, ਠੀਕ ਹੈ ਜੀ,
जी जी। और एक ये कुर्ते पजामे की लॉन होती है शहजादे की, ये शहजादे के नाम से बिकती है।
ਠੀਕ ਹੈ ਜੀ, ਠੀਕ ਹੈ ਜੀ।
एक ये है कोटा, इसे बोलते हैं पाकिस्तानी।
ਲਓ ਜੀ। ਠੀਕ ਆ ਜੀ।
जी जी, यही पाकिस्तानी है।
Okay sir.
और हमारे पास आपको प्रिंटेड भी बहुत अच्छे प्यारे सूट मिलते हैं प्रिंट में।
ਦਿਖਾ ਦਿਓ ਮਾੜੇ ਜਿਹੇ ਲਓ ਵੀ ਬਾਈ ਹੋਣੀ ਪ੍ਰਿੰਟ 'ਚ ਦਿਖਾਉਂਦੇ ਨੇ ਸੂਟ।
जी, प्रिंट वाले सूट ये होते हैं, ये मैचिंग वाले भी होते हैं।
ਠੀਕ ਹੈ ਜੀ।
इसमें भी और आपको मिल जाएंगे कलर इसमें।
ਤੇ ਕਲਰ ਆਪਸ਼ਨ ਬਹੁਤ ਜ਼ਿਆਦਾ ਆ।
जी जी, इसमें कलर बहुत सारे।
ਇਹ ਕਾਟਨ ਹੁੰਦੀ ਹੈ? ਕਾਟਨ ਪਿਓਰ ਕਾਟਨ ਹੁੰਦੀ ਹੈ।
जी, प्योर 100% कॉटन होती है। जी जी, और इसमें ये रखे हैं सारी कॉटन। अब
ਉਹ ਦੇਖੋ ਸਾਰੇ ਰੰਗ ਲੱਗੇ ਹੋਏ ਨੇ। ਲਓ
एक कॉटन और होती है वहाँ पर।
ਆਪਾਂ ਤਾਂ ਬਾਈ ਪੱਕੇ ਹੀ ਹੁੰਦੇ ਉਰੇ ਨਾ, ਆਪਣਾ ਤਾਂ ਪੱਕਾ ਹੀ ਅੱਡਾ ਉਰੇ।
जी जी जी, हम पक्के अड्डे हैं, पूरे 15 साल हो गए यहाँ हम काम करते हुए, अल्लाह की रहमत से पंजाब में, और हमारा पक्का अड्डा है।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਓਕੇ, ਲਓ ਜੀ।
एक ही होता है प्रिंट, इसे बोलते हैं पाकिस्तानी।
ਠੀਕ ਹੈ ਜੀ, ਇਹ ਪਾਕਿਸਤਾਨੀ ਬੋਲਦੇ ਆ। ਠੀਕ ਹੈ ਜੀ, ਠੀਕ ਹੈ ਜੀ।
जी जी, ये पाकिस्तानी प्रिंट है। इसकी मैचिंग भी बहुत अच्छी होती है वहाँ पर। इसकी मैचिंग ये होती है, इसकी मैचिंग ये आती है,
ਲਓ ਵੀ ਮੈਚਿੰਗ।
हर कपड़े की मैचिंग मिलेगी।
ਓਕੇ ਜੀ। ਲਓ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।